ਵਾਲੇ ਮਿਲੀਆਂ ਝੰਡੀਆਂ, ਬਾਬੇ ਜੌੜਿਆਂ ਨੂੰ ਫਿਰਦੀ ਸੀ ਦੁਨੀਆ ਭਾਲਦੀ। ਬੀਬੀ ਵਾਲੇ ਮਿਲੀਆਂ ਝੰਡੀਆਂ ਜੀ, ਬਾਬੇ ਜੌੜਿਆਂ ਨੂੰ ਫਿਰਦੀ ਸੀ ਦੁਨੀਆ ਭਾਲਦੀ।
ਬੀਬੀ ਵਾਲੇ ਮਿਲੀਆਂ ਝੰਡੀਆਂ।
ਸਤ ਸੰਗਤੇ ਉਹਨਾਂ ਰੂਹਾਂ ਤੋਂ ਰੱਬ ਵੱਖ ਨਹੀਂ, ਪਰ ਆਪਣੀ ਵੇਖਣ ਵਾਲੀ ਅੱਖ ਨਹੀਂ, ਜਿਨ੍ਹਾਂ ਨੇ ਰਸਤੇ ਸੁੰਬਰੇ ਬਖਸ਼ਣ ਹਾਰ ਰਾਮ ਜੀ ਦੇ ਆਉਣ ਦੇ, ਕੇਸਾਂ ਦੀਆਂ ਸੁੰਬਰੀਆਂ ਗੁਰਾਂ ਦੇ ਆਉਣ ਦੀਆਂ ਡੰਡੀਆਂ, ਬੀਬੀ ਵਾਲੇ
ਮਿਲੀਆਂ ਭਾਲਦੀ।
ਬਾਬੇ ਜੌੜਿਆਂ ਨੂੰ ਫਿਰਦੀ ਸੀ ਦੁਨੀਆ ਭਾਲਦੀ। ਬੀਬੀ ਵਾਲੇ ਮਿਲੀਆਂ ਝੰਡੀਆਂ ਜੀ, ਬਾਬੇ ਜੌੜਿਆਂ ਨੂੰ ਫਿਰਦੀ ਸੀ ਦੁਨੀਆ ਭਾਲਦੀ। ਬੀਬੀ ਵਾਲੇ ਮਿਲੀਆਂ ਝੰਡੀਆਂ, ਬਾਬੇ ਜੌੜਿਆਂ ਨੂੰ ਫਿਰਦੀ ਸੀ ਦੁਨੀਆ ਭਾਲਦੀ। ਬੀਬੀ ਵਾਲੇ ਮਿਲੀਆਂ ਝੰਡੀਆਂ।
ਸੰਗਤੇ ਆਉਣਾ ਹੋ ਗਿਆ ਰਾਮ ਭਗਵਾਨ ਦਾ, ਚੋਲੇ ਬਦਲ ਬਦਲ ਕੇ ਵਿੱਚ ਬੀਬੀ ਵਾਲੇ ਦੇ, ਨਾਲ ਜਾਂਦੇ ਸੀ ਹੈਡ ਤੇ ਕੁਰਸੀਆਂ ਡਾਹੀ।
ਬੀਬੀ ਵਾਲੇ ਮਿਲੀਆਂ ਝੰਡੀਆਂ, ਬਾਬੇ ਜੌੜਿਆਂ ਨੂੰ ਦੁਨੀਆ ਭਾਲਦੀ। ਬੀਬੀ ਵਾਲੇ ਮਿਲੀਆਂ ਝੰਡੀਆਂ ਜੀ, ਬਾਬੇ ਜੌੜਿਆਂ ਨੂੰ ਫਿਰਦੀ ਸੀ ਦੁਨੀਆ ਭਾਲਦੀ।
ਬੀਬੀ ਵਾਲੇ ਮਿਲੀਆਂ ਝੰਡੀਆਂ।
ਸਤਿਗੁਰ ਜੀ ਸਿਦਕ ਯਕੀਨੇ ਕਾਇਮ ਕਰ ਦੋ ਆਪਦੀਆਂ ਸੰਗਤਾਂ ਦੇ, ਬੀਬੀ ਭੀਲਣੀ ਦੇ ਨਾਲ ਦੇ, ਜਿਹਨੇ ਕੇਸਾਂ ਦੇ ਬਣਾ ਕੇ ਰੜਕੇ ਗੁਰਾਂ ਦੇ ਆਉਣ ਨੂੰ ਸੁੰਬਰਦੀ ਫਿਰਦੀ ਸੀ ਡੰਡੀਆਂ। ਬੀਬੀ ਵਾਲੇ ਮਿਲੀਆਂ ਬਾਬੇ ਜੌੜਿਆਂ ਨੂੰ ਸੀ ਦੁਨੀਆ ਭਾਲਦੀ।
ਝੰਡੀਆਂ,
ਬੀਬੀ ਵਾਲੇ ਮਿਲੀਆਂ ਝੰਡੀਆਂ, ਬਾਬੇ ਜੌੜਿਆਂ ਨੂੰ ਫਿਰਦੀ ਸੀ ਦੁਨੀਆ ਭਾਲਦੀ।
ਬੀਬੀ ਵਾਲੇ ਮਿਲੀਆਂ ਝੰਡੀਆਂ।
ਇਹਨਾਂ ਨੂੰ ਛੇਤੀ ਖਿੱਚ ਕੇ ਜੀ। ਜਿੰਨਾ ਤੇ ਹੱਥ ਟੇਕ ਗਏ ਧਰਮੀਆਂ
ਤੇਰੇ, ਸਿੱਧੀ ਡੰਡੀ ਮੈਂ ਨਾ ਜਾਣਦੀ, ਮੂਹਰੇ ਲੱਗ ਗਏ ਬਾਂਸਰੀ ਵਾਲੇ, ਸਿੱਧੀ ਡੰਡੀ ਅਸੀਂ ਰੋ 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 ਮੰਗ ਲੋ ਮਾਫੀਆਂ, ਬੇੜਾ ਪੋਨੇ ਵਾਲਿਆਂ ਦਾ ਦਰਗਾਹ ਦਰਗਾਹ ਕਰਦਾ ਆ ਕੇ ਖੜ ਗਿਆ ਵਿੱਚ ਸੰਗਤਾਂ ਦੇ।
ਮੈਂ ਨਾ
ਪੋਨੇ ਵਾਲਾ ਜੀ ਬੇੜਿਆਂ ਦੇ ਉੱਤੇ ਚਾੜ੍ਹੇ, ਸਿੱਧੀ ਡੰਡੀ
ਮੈਂ ਨਾ ਜਾਣਦੀ।
ਮੂਹਰੇ ਲੱਗ ਗਏ ਬਾਂਸਰੀ ਵਾਲੇ।
ਸਿੱਧੀ ਡੰਡੀ ਮੈਂ ਨਾ
ਜਾਣਦੀ ਜੀ, ਮੂਹਰੇ ਲੱਗ ਗਏ ਬਾਂਸਰੀ ਵਾਲੇ।
ਸਿੱਧੀ ਡੰਡੀ ਮੈਂ ਨਾ ਜਾਣਦੀ। ਉਹ ਸੰਗਤੇ ਸਦਾ ਰਹਿੰਦੇ ਵਿਰਾਜਮਾਨ ਗੁਰੂਆਂ ਦੀ ਵਿੱਚ ਚਰਨਾਂ ਦੇ, ਜਿਨ੍ਹਾਂ ਨੂੰ ਸਰੰਗਣਾ ਚੜ੍ਹ ਗਈ ਧਰਮੀਆਂ ਤੇਰੀ, ਸਿੱਧੀ ਡੰਡੀ
ਮੈਂ ਨਾ ਜਾਣਦੀ। ਮੂਹਰੇ ਲੱਗ ਗਏ ਬਾਂਸਰੀ ਵਾਲੇ, ਸਿੱਧੀ ਡੰਡੀ ਮੈਂ ਨਾ ਜਾਣਦੀ।
ਬਾਬੇ ਜੌੜਿਆਂ ਨੂੰ ਫਿਰਦੀ, ਮੂਹਰੇ ਲੱਗ ਗਏ ਬਾਂਸਰੀ ਵਾਲੇ, ਸਿੱਧੀ ਡੰਡੀ ਮੈਂ ਨਾ
ਜਾਣਦੀ ਜੀ।
ਮੂਹਰੇ ਲੱਗ ਗਏ ਬਾਂਸਰੀ ਵਾਲੇ,
ਸਿੱਧੀ ਡੰਡੀ ਮੈਂ ਨਾ ਜਾਣਦੀ।
ਸੰਗ ਦੇ ਮਾਲਕ ਲੱਗਦੇ ਉਹਨਾਂ ਰੂਹਾਂ ਦੇ ਮੂਹਰੇ, ਜਿਨ੍ਹਾਂ ਨੇ ਵਿੱਚੋਂ ਹਿਰਦਿਆਂ ਦਿਓਂ ਨੀਵੇਂ ਹੋ ਕੇ ਅਰਜ਼ ਗੁਜ਼ਾਰੀ, ਸਿੱਧੀ ਡੰਡੀ ਮੈਂ ਨਾ
ਜਾਣਦੀ।
ਮੂਹਰੇ ਲੱਗ ਗਏ ਬਾਂਸਰੀ ਵਾਲੇ,
ਸਿੱਧੀ ਡੰਡੀ ਮੈਂ ਨਾ ਸੰਗਤੇ ਉਹਨਾਂ ਨੂੰ ਪਤਾ ਲੱਗਦਾ ਵਿੱਚ ਗੁਰਾਂ ਦਿਆਂ ਚਰਨਾਂ ਦੇ ਰਹਿ ਕੇ ਵਿੱਚ ਇੰਨਾ ਸੰਗਤਾਂ ਦੇ, ਜਦੋਂ ਫੋਟੋ ਖਿੱਚ ਲਈ ਧਰਮੀਆਂ ਤੇਰੀ,
ਜਾਣਦੀ ਜੀ। ਸਿੱਧੀ ਡੰਡੀ
ਮੈਂ ਨਾ ਜਾਣਦੀ।
ਮੂਹਰੇ ਲੱਗ ਗਏ ਬਾਂਸਰੀ ਵਾਲੇ,
ਸਿੱਧੀ ਡੰਡੀ ਮੈਂ ਨਾ ਜਾਣਦੀ
ਜੀ, ਮੂਹਰੇ ਲੱਗ ਗਏ ਬਾਂਸਰੀ ਵਾਲੇ,
ਸਿੱਧੀ ਡੰਡੀ ਮੈਂ ਨਾ ਜਾਣਦੀ।
ਸੰਗ ਦੇ ਮਾਲਕ ਮੁੜ ਕਾ ਝੱਲਦੇ ਨਾ ਆਉਂਦੇ, ਚੱਲ ਕੇ ਕਰੋੜਾਂ ਪੈਂਡਾਂ ਤੋਂ ਮੁੱਢ ਹੋਵੇ ਭਾਵੇਂ ਕੌੜੀ ਵੱਲ ਦਾ, ਜੇ ਜੀਵ ਦਿਲਾਂ ਚੋਂ ਆਵਾਜ਼ਾਂ ਨੂੰ ਮਾਰੇ, ਸਿੱਧੀ ਡੰਡੀ
ਮੈਂ ਨਾ ਜਾਣਦੀ।
ਮੂਹਰੇ ਲੱਗ ਗਏ ਬਾਂਸਰੀ ਵਾਲੇ, ਸਿੱਧੀ ਡੰਡੀ ਮੈਂ ਨਾ ਜਾਣਦੀ
ਜੀ, ਮੂਹਰੇ ਲੱਗ ਗਏ
ਬੰਸਰੀ ਵਾਲੇ, ਸਿੱਧੀ ਡੰਡੀ ਮੈਂ ਨਾ ਜਾਣਦੀ।
ਉਹ ਕਿਵੇਂ ਲਾਉਣੋਂ ਹੋਕੇ ਰਹਿ ਜਾਣਗੇ ਵਿੱਚ ਭਰਿਆਂ ਮੇਲਿਆਂ ਦੇ, ਜਿਨ੍ਹਾਂ ਨੇ ਨੂਰੀ ਵੇਖ ਲਈ
ਧਰਮੀਆਂ ਤੇਰੀ, ਸਿੱਧੀ ਡੰਡੀ ਮੈਂ ਨਾ ਜਾਣਦੀ, ਲੱਗ ਗਏ ਬੰਸਰੀ ਵਾਲੇ, ਸਿੱਧੀ ਡੰਡੀ ਮੈਂ ਨਾ ਜਾਣਦੀ।
ਮੂਹਰੇ
ਸੰਗ ਤੇ ਉਹ ਕਿਵੇਂ ਹੋਕੇ ਲਾਉਣੋਂ ਰੁਕ ਜਾਣਗੇ ਵਿੱਚ ਭਰਿਆਂ ਮੇਲਿਆਂ ਦੇ, ਜਿਨ੍ਹਾਂ ਨੂੰ ਰੰਗ ਪੂਰਿਆਂ ਗੁਰਾਂ ਦੇ ਚਾਲੇ, ਸਿੱਧੀ ਡੰਡੀ ਮੈਂ ਨਾ ਜਾਣਦੀ, ਮੂਹਰੇ ਲੱਗ ਗਏ ਬੰਸਰੀ ਵਾਲੇ, ਸਿੱਧੀ ਡੰਡੀ ਮੈਂ ਨਾ ਜਾਣਦੀ।
ਉਹਨਾਂ ਨੂੰ ਪਤਾ ਲੱਗਦਾ ਏ ਉਹਨਾਂ ਦੀਆਂ ਕਦਰਾਂ ਦਾ ਵਿੱਚ ਮਾਤ ਲੋਕਾਂ ਦੇ, ਜਿਨ੍ਹਾਂ ਨੇ ਸੇਵਤ ਕੀਤੀ ਹੈ
ਧਰਮੀਆਂ ਤੇਰੀ, ਸਿੱਧੀ ਡੰਡੀ ਮੈਂ ਨਾ ਜਾਣਦੀ ਜੀ, ਮੂਹਰੇ ਲੱਗ ਗਏ ਬੰਸਰੀ ਵਾਲੇ, ਸਿੱਧੀ ਡੰਡੀ ਮੈਂ ਨਾ ਜਾਣਦੀ। ਸਤਿਗੁਰ ਜੀ ਦਰਸ਼ਨ ਦਿੰਦੇ ਦੇਰਾਂ ਲਾਇਓ ਨਾ ਆਵਦੀਆਂ।
ਨਵਾਂ ਸ਼ਹਿਰ ਦੇ ਆਖੇ ਮੂਸੇ ਵਾਲਾ
ਬੋਲ ਪੁਗਾਇਆ ਵਿੱਚ ਜਗਰਾਵਾਂ ਦੇ ਰੱਬਾ, ਰੋਂਦੀ 13ਵੀਂ ਸਦੀ ਨੂੰ ਗਲ ਲਾਇਆ ਵਿੱਚ ਜਗ ਸੰਗ ਤੇ ਰੋ ਰੋ ਪਾਤੀਆਂ ਅਰਜ਼ੀਆਂ ਸਦੀਆਂ ਨੇ ਆਂਦੀਆਂ, ਸਤਿਗੁਰ ਜੀ ਜੇ ਸਾਡੇ ਐਡੇ ਹੀ ਭਾਗ ਮਾੜੇ ਸੀ ਤਾਂ ਸਾਨੂੰ ਕਾਹਤੋਂ 13ਵੀਂ ਵਾਰੀ ਰਚਨਾ ਨੂੰ ਰਚਾਇਆ। ਮੈਂ ਜਗਰਾਵਾਂ ਦੇ ਰੱਬਾ,
ਰੋਂਦੀ 13ਵੀਂ ਸਦੀ ਨੂੰ
ਗਲ ਲਾਇਆ ਵਿੱਚ ਜਗ
ਸੰਗ ਤੇ ਸਤਿਗੁਰ ਬਾਹਲੇ ਦਿਆਲੂ ਤੇ ਕਿਰਪਾਲੂ, ਲੈ ਕੇ ਪਹਿਲਿਆਂ ਜੁਗਾਂ ਤੇ ਸਦੀਆਂ ਦਾ, ਰੋਂਦੀਆਂ ਸਦੀਆਂ ਦਾ ਵਰਲਾਪ ਝੱਲਿਆ ਗਿਆ ਨੀ ਸਤਿਗੁਰ ਪੂਰਿਆਂ ਤੋਂ। ਰੋਂਦੀਆਂ ਸਦੀਆਂ ਨੂੰ ਵੇਖ ਕੇ ਪੱਲੜੇ ਦੇ ਵਿੱਚ ਪਾਇਆ।
ਵਿੱਚ ਜਗਰਾਵਾਂ ਦੇ ਰੱਬਾ ਜੀ, ਰੋਂਦੀ
13ਵੀਂ ਸਦੀ ਨੂੰ ਗਲ ਜੇ
ਵਿੱਚ ਜਗਰਾਵਾਂ ਦੇ ਰੱਬਾ।
ਜੇ ਰੋਂਦੀ ਤੇਰਵੀਂ ਸਦੀ ਨੂੰ ਗਲ ਲਾਇਆ ਵਿੱਚ ਜਗਰਾਵਾਂ ਦੇ ਰੱਬਾ।
ਸਿੱਧੀ ਡੰਡੀ ਮੈਂ।
ਇਹ ਵੀ ਪਾ ਲਾ।
ਲੈ ਬਈ।